ਤੁਸੀਂ ਮਾਹਾਂ ਦੀ ਦਾਲ ਬਣਾ ਕੇ ਦੱਸੋ, ਕਿੱਦਾਂ ਬਣਾਉਂਗੇ, ਦੱਸੋ।
ਅਸੀਂ ਪਹਿਲਾਂ ਹਾਰੇ 'ਚ ਧਰ ਦੇਣੀ ਹੈ।
ਹਾਂਜੀ।
ਜਦ ਉਹਨੂੰ ਸੋੜਾ ਲੱਗ ਗਿਆ ਜੀ। ਅੱਧ ਰਿੱਝੀ ਹੋ ਗਈ।
ਸੋੜਾ ਲੱਗ ਗਿਆ ਮਤਲਬ?
ਉਹ ਫਟ ਜਾਂਦੇ ਨੇ ਮਾਂਹ।
ਅੱਛਾ।
ਜਦ ਉਹ ਫਟਣ ਤੇ ਆ ਗਏ ਨਾ, ਫਿਰ ਖੁਸ਼ਕ ਹੋ ਜਾਂਦੇ ਨੇ।
ਹਾਂ, ਹਾਂ।
ਫਿਰ ਉਹਨੂੰ ਗਰਮ ਕਰਕੇ ਪਾਣੀ ਪਾ ਦੇਣਾ।
ਅੱਛਾ।
ਨੂਣ ਪਾ ਦੇਣਾ।
ਹਾਂ।
ਫਿਰ ਉਹ ਫੇਰ ਰਿੱਝੀ ਜਾਣੀ।
ਅੱਛਾ ਜੀ।
ਜਦੋਂ ਰਲਣ ਤੇ ਆ ਗਈ, ਫਿਰ ਉਹਨੂੰ ਤੜਕਾ ਲਾ ਦੇਣਾ।
ਹਾਂਜੀ। ਅੱਛਾ।
ਤੜਕਾ ਲਾ ਦੇਣਾ। ਪਰ ਬਾਹਰ ਤੇ ਮੇਰੀ ਭਰਜਾਈ ਆਈ, ਖਾਂਦੀ ਖਾਂਦੀ ਕਹਿੰਦੀ, "ਪਹਿਲਾਂ ਐਂ ਦੱਸੋ ਵੀ ਦਾਲ ਬਣਾਈ ਕਿੱਕਣ ਹੈ?"
ਹਾਂ, ਇਹ ਜਿੱਕਣ ਬਣਾਈ ਨਾ, ਉੱਕਣ ਦੁਬਾਰਾ ਫੇਰ ਦੱਸੋ। ਤੜਕਾ ਲਾ ਦੇਣਾ, ਤੜਕਾ ਕਾਹਦਾ ਲਾਉਣਾ?
ਤੜਕਾ ਲਾਉਣਾ ਪਿਆਜ਼ ਦਾ।
ਅੱਛਾ।
ਜਾਂ ਆਦਾ।
ਹਾਂ।
ਲੂਣ ਮਿਰਚ।
ਲਸਣ ਪਾ ਦੇਣਾ, ਲੂਣ ਮਿਰਚ ਪਾ ਦੇਣਾ।
ਅੱਛਾ।
ਬਸ।
ਹਾਂ।
ਤੁਸੀਂ ਕਹੇਂਗੇ ਵੀ ਮੈਂ ਖਾਈ ਜਾਵਾਂ।
ਮਾਂ ਦੇ ਹੱਥ ਦੀ ਦਾਲ ਤਾਂ ਵੈਸੇ ਹੀ ਬੜੀ ਸਵਾਦ ਹੈ, ਪਰ ਜਿਹੜਾ ਤੁਸੀਂ ਪਹਿਲਾਂ ਬਣਾਉਂਦੇ ਸੀ ਸਿਸਟਮ ਦਾਲ ਦਾ, ਹੁਣ ਦੀ ਦਾਲ ਦਾ, ਪਹਿਲਾਂ ਦੀ ਦਾਲ ਤੇ ਹੁਣ ਦੀ ਦਾਲ 'ਚ ਫਰਕ ਕਿਆ?
ਫਰਕ ਕਿਆ?
ਹਾਂ।
ਫਰਕ ਹੁਣ ਤਾਂ ਉਹ ਛੇਤੀ ਚ ਰਿੱਝ ਜਾਂਦੀ ਹੈ।
ਹਾਂ।
ਉਹ ਟੇਸਟ ਨਹੀਂ ਰਹਿੰਦਾ।
ਤੜਕਾ ਕਾਹਦਾ ਲਾਉਂਦੇ?
ਤੜਕਾ ਬਸ ਪਿਆਜ਼ ਦਾ।
ਹਾਂ।
ਜਾਂ ਆਦਾ।
ਹਾਂ।
ਭੁੰਨਣਾ, ਲਸਣ ਅਸੀਂ ਖਾਂਦੇ ਨਹੀਂ ਤੇ।
ਅੱਛਾ।
ਹਾਂ।
ਲਸਣ ਹੁਣ ਵੀ ਨਹੀਂ ਖਾਂਦੇ?
ਹੁਣ ਵੀ ਨਹੀਂ ਖਾਂਦੇ।
ਅੱਛਾ, ਬਿਨਾਂ ਲਸਣ ਤੇ ਇੰਨੀ ਸਵਾਦ ਬਣਾ ਦੇਣੀ?
ਹਾਂ, ਬਿਨਾਂ ਲਸਣ ਤੇ ਸਵਾਦ ਬਣਾ ਲੈਣੀ। ਲੋਕਾਂ ਨੇ ਕਹਿਣਾ ਵੀ ਸਵਾਦ ਕਿਆ, ਕਾਹਦਾ ਇਹ?
ਹਾਂ।
ਇੰਨਾ ਸਵਾਦ। ਮੈਂ ਕਹਿੰਦੀ, ਲੱਸੀ ਨਾਲ ਰੋਟੀ ਖਾ ਕੇ ਵੀ ਮਹਾਜਨ ਕਿੱਕਣ ਸਾਰਦੇ ਨੇ।
ਹਾਂ।
ਵੀ ਪਾਣੀ ਨਾਲ ਰੋਟੀ ਸਾਨੂੰ ਤਾਂ ਸਬਰ ਨਹੀਂ ਆਉਂਦਾ।
ਹਾਂ।
ਹੁਣ ਮੈਨੂੰ ਪਤਾ ਲੱਗਦਾ ਵੀ ਪਾਣੀ ਨਾਲ ਇੱਕਣ ਖਾ ਹੁੰਦੀ ਹੈ।
ਹਾਂ। ਦਾਲ ਤਾਂ ਦੇਖੋ ਜੀ ਮਸ਼ਹੂਰ ਹੈ। ਅੱਛਾ, ਕਾਹਦੀ ਕਾਹਦੀ ਦਾਲ ਬਣਾਉਂਦੇ ਸੀ ਤੁਸੀਂ?
ਅਸੀਂ ਮਸਰੀ ਦੀ ਵੀ ਬਣਾਉਂਦੇ ਤੇ ਮੂੰਗੀ ਦੀ ਵੀ ਬਣਾਉਂਦੇ ਤੇ।
ਅੱਛਾ।
ਹਾਂ, ਛੋਲਿਆਂ ਦੀ।
ਹਾਂ।
ਹਾਂ, ਛੋਲਿਆਂ ਦੀ ਤਰੀ ਬਣਾਉਣੀ।
ਹਾਂ।
ਪਹਿਲਾਂ ਛੋਲੇ ਭਿਉਂਦੇ ਨੇ।
ਅੱਛਾ।
ਫਿਰ ਜਦ ਦੂਏ ਦਿਨ ਧਰਨੀ ਨਾ, ਫਿਰ ਅੱਧੇ ਦਾਲ ਕੱਢ ਲੈਣੀ ਕੁੱਟਣੇ ਨੂੰ।
ਹਾਂ। ਅੱਧੀ ਕੱਢ ਲੈਣੀ?
ਅੱਧੀ ਕੱਢ ਲੈਣੀ।
ਅੱਛਾ।
ਉਹ ਕੱਢ ਕੇ ਫਿਰ ਜੇ ਕੁੱਟ ਲੈਣੀ, ਗਾੜ੍ਹੀ ਬਣ ਜਾਣੀ।
ਕੁੱਟਦੇ ਕਾਹ ਚ ਸੀ?
ਕੁੰਡੀ ਸੋਟੇ।
ਅੱਛਾ, ਕੁੰਡੀ ਸੋਟੇ ਚ ਕੁੱਟ ਲੈਣੀ।
ਸੋਟੇ ਕੁੱਟਣੀ।
ਅੱਛਾ, ਕੁੱਟਣੀ ਉਹ।
ਕੁੱਟਣੀ।
ਮਿਕਸੀਆਂ ਨਹੀਂ ਤੀ ਜਦ?
ਨਾ, ਹੈ ਨਹੀਂ ਤੀਆਂ।
ਅੱਛਾ।
ਐਸ ਚੀਜ਼ਾਂ ਤਾਂ ਹੈ ਨਹੀਂ ਤੀਆਂ, ਆਪਣਾ ਕੁੱਕਰ ਤੇ ਨਾ ਗੈਸ ਤੇ।
ਅੱਛਾ।
ਹਾਂ, ਇਹ ਤਾਂ ਚੀਜ਼ਾਂ ਹੈ ਨਹੀਂ ਤੀਆਂ।
ਅੱਛਾ, ਦਾਲ ਜਦ ਖੇਤਾਂ 'ਚ ਆਪ ਬੀਜਦੇ ਸੀ ਜਦ ਤਾਂ?
ਆਪ ਬੀਜਦੇ ਤੇ।
ਕਿਹੜੀ ਕਿਹੜੀ ਦਾਲ ਬੀਜਦੇ ਸੀ ਆਪਾਂ?
ਅਸੀਂ ਆਪ ਮਾਂਹ ਆਪੇ ਬੀਜਦੇ ਤੇ।
ਅੱਛਾ।
ਮੂੰਗੀ ਬੀਜਦੇ ਤੇ।
ਅੱਛਾ।
ਹਾਂ ਜੀ।
ਹੋਰ?
ਹਾਂ, ਮਸਰੀ ਵੀ ਹੁੰਦੀ ਤੀ।
ਮਸਰੀ ਵੀ ਆਪ?
ਮਸਰੀ ਵੀ।
ਦਲਦੇ ਵੀ ਆਪ ਤੇ?
ਹਾਂ, ਦਲਦੇ ਵੀ ਚੱਕੀਆਂ ਨਾਲ ਆਪੇ ਤੇ।
ਕਿੱਦਾਂ, ਕਿਸ ਤਰ੍ਹਾਂ ਦਲਦੇ ਸੀ?
ਦਲਦੇ ਤੇ ਬਸ ਚੱਕੀ ਉਹ ਲਾਲਾਂ ਜਿਹੀਆਂ ਪਾ ਕੇ ਉਹ ਕਰ ਲੈਣੀ।
ਹਾਂ।
ਹੌਲੀ ਵੀ ਫੁੱਟੇ ਨਾ।
ਅੱਛਾ।
ਫਿਰ ਦਲ ਲੈਣੀ।
ਹਾਂ, ਫਿਰ ਭਰ ਕੇ ਰੱਖ ਲੈਂਦੇ ਸੀ ਟੋਕਰੇ 'ਚ?
ਹਾਂ, ਹਾਂ, ਹਾਂ।
ਅੱਛਾ, ਤਿਆਰ ਕਰ ਲੈਣੀ ਪਹਿਲਾਂ ਹੀ।
ਬਹੁਤ।
ਦਾਲ ਛੱਟਦੇ ਕਾਹਦੇ ਸੀ?
ਛੱਟਦੇ ਛੱਜਾਂ ਨਾਲ। ਛੱਜਾਂ ਨਾਲ ਪੁੱਤ।
ਹਾਂ, ਆਹੀ ਯਾਦ ਕਰਾਉਣਾ ਸੀ।
ਉਖਲੀ ਮੂਹਰੇ ਛਲ ਲੈਣੀ ਵੀ ਮਿੱਟੀ ਨਾ ਹੋਵੇ ਰਹੇ, ਉਹਦੇ ਨਾਲ ਛਲ ਕੇ ਫਿਰ ਛਾਣ ਲੈਣੀ, ਛੱਟ ਕੇ ਤਾਂ ਰੱਖ ਲੈਣੀ।
ਅੱਛਾ। ਹਾਂ। ਅੱਛਾ। ਹਾਂ।
ਚੌਲ ਵੀ ਚੁੱਕ ਕੇ ਰੱਖ ਲੈਣੇ, ਜਦ ਮਰਜ਼ੀ ਧਰ ਲਓ।
ਅੱਛਾ, ਪਹਿਲੇ ਹੀ ਤਿਆਰ ਕਰਕੇ ਰੱਖ ਲੈਣੇ ਚੁੱਕ ਕੇ।
ਪਹਿਲਾਂ ਹੀ ਹਾਂ, ਭਾਂਡਾ ਨਾ ਭਾਂਡਾ ਚੁੱਕ ਕੇ ਪਾ ਲੈਣੇ, ਜਦ ਮਰਜ਼ੀ ਚੱਕ ਕੇ ਧਰ ਲਓ।
ਹਾਂ,
ਚੌਲ ਵੀ, ਦਾਲ ਵੀ
ਆਮ ਪਿੰਡਾਂ ਦੇ ਵਿੱਚ ਰੱਖ ਲੈਂਦੇ ਸੀ ਹਨਾ ਸਾਰੇ ਹੀ।
ਰੱਖ ਲੈਂਦੇ।
ਅੱਜ ਕੱਲ੍ਹ ਤਾਂ ਦੁਕਾਨ ਤੇ ਪੈਕਟ ਲਿਆਂਦੇ ਜਾ ਕੇ।
ਆਹ ਪੈਕਟ ਲਿਆਂਦਾ, ਬਸ ਮੁੱਕ ਲਿਆ ਫੇਰ ਸਹੀ।
ਹਾਂ, ਆਪਣੇ ਪਿੰਡ 'ਚ ਹੁਣ ਆਲੇ ਦੁਆਲੇ ਕੋਈ ਦਾਲ ਬੀਜਦਾ?
ਹਾਂ, ਬੀਜਦੇ ਨੇ, ਬੀਜਦੇ ਨੇ, ਹਾਂ।
ਹੁਣ ਵੀ ਬੀਜਦੇ ਆ? ਹਾਂ, ਸਾਨੂੰ ਚਾਹੀਦੀ ਹੈ ਦਾਲ ਓਰੀਜਨਲ ਪਿੰਡ ਦੇ।
ਕੋਈ ਨਾ।
ਆਪਾਂ ਵੀ ਬੀਜਦੇ, ਆਪਣੀ ਵੀ ਜ਼ਮੀਨ ਹੈਗੀ ਹੈ।
ਹਾਂ, ਜ਼ਮੀਨ ਹੈਗੀ ਹੈ, ਪਰ ਹੁਣ ਬਿਜਾਈ ਨਹੀਂ ਨਾ ਕਰਦੇ।
ਹਾਂ, ਆਪਾਂ ਹੁਣ ਰੱਖ ਦਾਲ ਬੀਜਦੇ ਨਹੀਂ।
ਆਪਾਂ ਨਹੀਂ ਕਰਦੇ ਬਟਾਈ ਉੱਪਰ।
ਕਿਤੋਂ ਦਾਲ ਮਿਲ ਜੂ ਸਾਨੂੰ?
ਹਾਂ, ਮਿਲ ਜੂਗੀ, ਮਿਲ ਜੂਗੀ, ਹਾਂ ਮਿਲ ਜੂ।
ਉਹ ਮਿਲ ਜੂਗੀ। ਆ ਵੀਡੀਓ ਦੇਖਦੇ ਨਾ, ਕਈ ਵਾਰੀ ਕੋਈ ਦਾਲ ਮੰਗ ਲੈਂਦਾ, ਕਹਿੰਦਾ ਵੀ ਉਹੀ ਦਾਲ ਬਣਾਉਣੀ ਹੈ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਮਸ਼ਹੂਰ ਤੇ ਉਰੇ ਦੇ ਮਾਂ।
ਅੱਛਾ, ਧਨੌਰੀ ਦੇ।
ਹਾਂ, ਮਸ਼ਹੂਰ ਤੇ, ਹਾਂ। ਮੈਂ ਕੁਆਂਟਲ ਮੈਂ ਹਾਂ ਦਾ ਸਾਡੇ ਮੋਰਿੰਡੇ ਜਾਂਦਾ ਤਾ ਡਾਕਟਰ ਦੇ, ਬਚਨ ਲਾਲ ਡਾਕਟਰ ਮੇਰੇ ਫੁੱਫੜ ਜੀ ਤੇ।
ਅੱਛਾ, ਆਪਾਂ ਨੂੰ ਕੁਇੰਟਲ ਨਹੀਂ ਚਾਹੀਦਾ, ਆਪਾਂ ਨੂੰ ਥੋੜੀ ਚਾਹੀਦਾ।
ਨਾ ਕਿਲੋ ਆਣਾ,
ਹਾਂ, 10 ਕਿੱਲੋ ਬਹੁਤ ਹੈ।
ਕੋਈ ਨਹੀਂ, ਲੈ ਲਾਂਗੇ।
ਆ ਛੋਟੇ ਭਰਾ ਨੂੰ ਦੇ ਦਾਂਗੇ, ਮੈਂ ਲੈ ਲੂੰਗਾ, ਇੱਕ ਅੱਧਾ ਕਿਸੇ ਦਾ ਫੋਨ ਆ ਜਾਊਗਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਅਸੀਂ ਹੈਗੇ ਨੇ ਆਪਣੇ ਰਿਸ਼ਤੇ ਮਲਾਜੇ ਵਾਲੇ ਮੁੰਡੇ, ਕਹਿ ਦਾਂਗੇ ਭਾਈ ਸਾਨੂੰ ਚਾਹੀਦੀ ਹੈ।
ਹਾਂ, 10 ਕਿੱਲੋ ਬਹੁਤ ਹੈ ਸਾਨੂੰ ਦੇਸੀ ਮਾਂਹ।
ਕੋਈ ਨਾ, ਲੈ ਲਾਂਗੇ, ਕੋਈ ਗੱਲ ਨਹੀਂ। ਤੁਸੀਂ ਯਾਦ ਕਰੇਂਗੇ ਉਹ ਵੀ। ਹਾਂ,
ਜੇ ਕੋਈ ਹੋਰ ਮੰਗ ਲਵੇ ਫੇਰ ਆ ਪੈਸੇ ਲੈ ਲਾਂਗੇ ਆਪਾਂ ਉਹਨਾਂ ਤੇ, ਪੈਸੇ ਲੈ ਲਾਂਗੇ, ਕਿਸੇ ਦਾ ਫਾਇਦਾ ਹੋ ਜਾਊਗਾ।
ਕੋਈ ਨਾ, ਹੋਰ ਵੀ ਮਿਲ ਜਾਣਗੇ, ਹੋਰ ਵੀ ਮਿਲ ਜਾ, ਕੋਈ ਗੱਲ ਨਹੀਂ। ਕਹਿ ਕੇ ਹੋਰ ਬਜਾ ਲਾਂਗੇ, ਹੋਰ ਬਜਾ ਲਾਂਗੇ ਜ਼ਿਆਦਾ।
ਹੈ ਜੀ। ਅੱਛਾ, ਕਹਿ ਕੇ ਬਜਾ ਲਾਂਗੇ ਆਪਾਂ, ਆਹ ਬੜੀ ਗੱਲ, ਕਹਿ ਕੇ ਬਜਾ ਲਾਂਗੇ ਆਪਾਂ।
ਹਾਂ
ਆ ਲਓ ਜੀ, ਸੁਣ ਲਿਓ। ਕਹਿੰਦੇ ਜੀ ਬੇਬੇ ਕਹਿੰਦੀ ਦਾਲ ਅਸੀਂ ਹੋਰ ਬਜਾ ਦਾਂਗੇ, ਬੀਜ ਲਾਂਗੇ ਖੇਤਾਂ 'ਚ, ਹੋਰ ਉਗਾ ਦਾਂਗੇ ਤੁਹਾਡੇ ਵਾਸਤੇ।
ਹਾਂ ਹਾਂ
ਜਿਹੜੇ ਕੋਈ ਨਹੀਂ ਭਾਸ਼ਾ ਸਮਝਦੇ, ਸੁਣ ਲੈਣ ਜੀ ਗੱਲ।
ਹਾਂ, ਕਿਆ ਗੱਲ ਹੈ? ਹਾਂ, ਕਿਆ ਗੱਲ ਹੈ?
ਕਿਆ ਗੱਲ ਹੈ?
ਕਿਆ ਮੇਰੇ ਕਹੇ ਤਾਂ ਵੀ ਨਹੀਂ ਬੀਜਣਗੇ?
ਅੱਛਾ, ਬੀਜ ਦੇਣਗੇ।
ਹਾਂ, ਬੀਜ ਦੇਣਗੇ।
ਪਿੰਡ ਵਾਲੇ ਪੂਰਾ ਪਿਆਰ ਕਰਦੇ ਤੁਹਾਨੂੰ।